ਸਾਧ ਸੰਗਤ, ਇੱਕ ਤੁਹਾਨੂੰ ਇੱਕ ਕਥਾ ਹੋਰ ਸੁਣਾਉਂਦੇ ਆ। ਇੱਕ ਬਾਦਸ਼ਾਹ ਸੀ ਸਾਧ ਸੰਗਤ, ਤੇ ਇੱਕ ਬਾਦਸ਼ਾਹ ਦੇ ਨੇੜੇ ਰਹਿੰਦਾ ਹੁੰਦਾ ਸੀ ਬਹੁਤ ਬੰਦਾ ਨਜ਼ਦੀਕ। ਬਾਦਸ਼ਾਹ ਬੜਾ ਉਹਦੇ ਨਾਲ ਪਿਆਰ ਕਰਦਾ ਹੁੰਦਾ ਸੀ। ਜਿਹੜੇ ਦੂਜੇ ਹੁੰਦੇ ਸੀ ਉਹ ਨਾਲ ਉਹਦੇ ਘਿਰਣਾ ਕਰਦੇ ਸੀ ਵੀ ਇਹ ਰਾਜੇ ਕੋਲੇ ਕਿਉਂ ਰਹਿੰਦਾ ਯਾਰ, ਇਹਦੀ ਰਾਜਾ ਮੰਨਦਾ, ਇਹਦੀ ਸੁਣਦਾ, ਵੀ ਆਪਾਂ ਕਿਵੇਂ ਨਾ ਕਿਵੇਂ ਇਹਨੂੰ ਥੱਲੇ ਲਾਈਏ। ਉਹ ਨਾ ਸਾਧ ਸੰਗਤ ਬਾਦਸ਼ਾਹ ਨੂੰ ਇੱਕ ਦਿਨ ਜਾ ਕੇ ਕਹਿੰਦੇ ਨਾ ਜਿਹੜੇ ਲੱਗਦੇ ਸੀ, ਕਹਿੰਦੇ ਮਹਾਰਾਜ ਵੀ ਸਾਰੇ ਰਾਜਾਂ ਦੇ ਵਿੱਚ ਇਸ ਤਰ੍ਹਾਂ ਦੇ ਸੋਹਣੇ ਫੁੱਲ ਲੱਗੇ ਆ ਜਿਹੜੇ ਕਿਸੇ ਦੇ ਬਾਗ ਦੇ ਵਿੱਚ ਨਾ ਹੋਣ, ਇਹੋ ਜਿਹੇ ਫੁੱਲ ਚਾਹੀਦੇ ਆ। ਹੁਣ ਉਹਨੇ ਉਹਨਾਂ ਨੇ ਆਖਿਆ ਵੀ ਬਾ ਜਿਹੜਾ ਬਾਦਸ਼ਾਹ ਉਹ ਇਹਨੂੰ ਕਹੂਗਾ, ਇਹ ਤੋਂ ਲਿਆਂਦੇ ਨਹੀਂ ਜਾਣੇ, ਇਹਨੇ ਫਸ ਜਾਣਾ ਅਤੇ ਆਪਾਂ ਲਿਆ ਦਿਆਂਗੇ। ਉਹਨਾਂ ਦੇ ਚਿੱਤ ਸੀ ਵੀ ਅਸੀਂ ਲਿਆ ਦਿਆਂਗੇ, ਇਹ ਤੋਂ ਲਿਆਂਦੇ ਨਹੀਂ ਜਾਣੇ। ਬਾਦਸ਼ਾਹ ਕਹਿੰਦਾ ਕੋਈ ਗੱਲ ਨਹੀਂ, ਆਪਣੇ ਕੋਲੇ ਫਲਾਨਾ ਸਿੰਘ ਹੈਗਾ, ਆਪਾਂ ਉਹਨੂੰ ਕਹਿ ਦਿਆਂਗੇ ਲੈ ਆਉਣਗੇ। ਕਹਿੰਦੇ ਜੀ ਉਹਨੂੰ ਕਹੋ ਜਿਹੜਾ ਤੁਹਾਡੇ ਕੋਲੇ ਰਹਿੰਦਾ ਵੀ ਉਹਨੂੰ ਕਹੋ ਉਹ ਲਿਆਓ। ਉਹ ਕਹਿੰਦੇ ਕੋਈ ਨਹੀਂ, ਆਪਾਂ ਉਹਨੂੰ ਕਹਿ ਦਿੰਦੇ ਹਾਂ। ਬਾਦਸ਼ਾਹ ਨੇ ਉਹਨੂੰ ਸੱਦਿਆ, ਗੁਰਸਿੱਖਾ ਇਸ ਤਰ੍ਹਾਂ ਦੇ ਆਪਾਂ ਬੀਜ ਲਿਆਉਣੇ ਆ ਅਤੇ ਪੈਸੇ ਲੈ ਜੀ ਜਿੰਨੇ ਮਰਜ਼ੀ। ਚਲੋ ਜੀ, ਉਹ ਕਹਿੰਦਾ ਜੀ ਮੈਂ ਤਾਂ ਉਨੇ ਹੀ ਪੈਸੇ ਲੈ ਕੇ ਜਾਊਂ ਜਿੰਨੇ ਦੇ ਬੀਜ ਆਉਣਗੇ, ਅਤੇ ਮੈਨੂੰ ਤੁਸੀਂ ਪੰਜ ਮੋਹਰਾਂ ਦੇ ਦਿਓ ਬਸ, ਮੈਂ ਪੰਜਾਂ ਮੋਹਰਾਂ 'ਚ ਲਿਆਊਂ। ਪੰਜ ਮੋਹਰਾਂ ਦਾ ਰੇਟ ਬਹੁਤ ਹੁੰਦਾ ਸੀ ਸਾਧ ਸੰਗਤ। ਹੁਣ ਉਹ ਜਿਹੜੇ ਸੀਗੇ ਉਹ ਕਹਿੰਦੇ ਵੀ ਹੁਣ ਇਹ ਚੱਲਿਆ ਬੀਜ ਲੈਣ ਜਾਊਗਾ ਅਤੇ ਇਹ ਤੋਂ ਲਿਆਂਦੇ ਨਹੀਂ ਜਾਣੇ, ਅਤੇ ਰਾਜਾ ਇਹਨੂੰ ਆਏ ਨੂੰ ਡਾਂਟੂ ਵੀ ਤੂੰ ਮੈਂ ਮੈਂ ਕਰਦਾ ਫਿਰਦੇ ਹੁਣ ਲਿਆਇਆ ਨਾ। ਕਹਿੰਦੇ ਜੀ ਹਾਂ, ਇਸੇ ਨੂੰ ਹੀ ਘੱਲ ਦਿਓ। ਰਾਜਾ ਕਹਿੰਦਾ ਸੱਤ ਵਚਨ ਕੋਈ ਨਹੀਂ, ਜਿਹਨੂੰ ਰਾਮ ਵਧਾਏ ਸੋ ਵਧੇ, ਬਲ ਕਰ ਵਧੇ ਨਾ ਕੋਈ। ਜਿਹੜਾ ਬੰਦਾ ਹੁਣ ਪਰਮਾਤਮਾ ਨੇ ਜਿਹਨੂੰ ਵਧਾਉਣਾ ਉਹਦਾ ਨਾਂ ਲੈਤਾ ਲੋਕਾਂ ਨੇ ਪਹਿਲੇ, ਉਹਨਾਂ ਨੇ ਦੁਸ਼ਮਣਾਂ ਨੇ ਪਹਿਲਾਂ ਹੀ ਲੈਤਾ ਨਾਂ ਵੀ ਤੂੰ ਹੀ ਜਾ। ਹੁਣ ਰਾਜੇ ਨੇ ਉਹਨੂੰ ਪੰਜ ਮੋਹਰਾਂ ਦੇ ਕੇ ਸਾਧ ਸੰਗਤ ਤੋਰਤਾ। ਉਹ ਤੁਰ ਪਿਆ। ਹੁਣ ਤੁਰਿਆ ਜਾਂਦਾ, ਉਹਨੂੰ ਹੁਣ ਇਹ ਨਹੀਂ ਪਤਾ ਲੱਗਦਾ ਵੀ ਮੈਂ ਬੀਜ ਲਵਾਂ ਕਿੱਥੋਂ, ਵੀ ਕਿਹਨੂੰ ਕਹਾਂ, ਕਿਹੜੇ ਮਾਲੀ ਨੂੰ ਕਹਾਂ। ਉਹ ਐਂ ਕਰਦਾ ਕਰਦਾ ਸਾਧ ਸੰਗਤ ਤੁਰਿਆ ਜਾਂਦਾ ਤੁਰਿਆ ਜਾਂਦਾ ਅਤੇ ਦੁਪਹਿਰਾ ਆ ਗਿਆ। ਉਹਨੂੰ ਕਿਸੇ ਬੋਹੜ ਦੀ ਛਾਵੇਂ ਸਾਧ ਸੰਗਤ ਉਹ ਪੈ ਗਿਆ ਵੀ ਇੱਥੇ ਸੌਂ ਜਾਈਏ ਅਤੇ ਇੱਥੇ ਆਰਾਮ ਕਰ ਲਈਏ ਦਸ ਮਿੰਟ, ਫੇਰ ਅਗਾਂਹ ਅੱਗੇ ਤੁਰਾਂਗੇ, ਫੇਰ ਦੇਖਾਂਗੇ ਕਿੱਥੇ ਜਾਣਾ। ਭਾਈ ਉਹ ਬੋਹੜ ਦੀ ਛਾਵੇਂ ਉੱਥੇ ਪੈ ਗਿਆ। ਜਦੋਂ ਸੁੱਤਾ ਪਿਆ ਨਾ ਸਾਧ ਸੰਗਤ, ਅਤੇ ਉਹ ਨਾ ਅਤੇ ਉੱਧਰੋਂ ਨਾ ਇੱਕ ਗੱਡਾ ਲੱਦੀ ਆਉਂਦਾ ਜਾਨਵਰਾਂ ਦਾ ਭਰਿਆ ਹੋਇਆ, ਜਿਹਦੇ ਵਿੱਚ ਤਿੱਤਰ, ਬਟੇਰੇ, ਬਗਲੇ, ਹੋਰ ਚਿੜੀਆਂ, ਜਨੌਰ, ਜਿਹੜੇ ਕਿ ਮਤਲਬ ਖਾਣ ਵਾਲੇ ਸੀ ਜਾਨਵਰ। ਇੱਕ ਬਾਦਸ਼ਾਹ ਨਾ ਉਸ ਇਲਾਕੇ ਦਾ ਹੀ ਬਾਦਸ਼ਾਹ ਇੱਕ ਨੇੜੇ ਰਾ ਰਾਜਾ ਰਹਿੰਦਾ ਹੁੰਦਾ ਸੀ, ਉਹ ਹੀ ਜਾਨਵਰ ਖਾਂਦਾ ਸੀ। ਉਹਨੂੰ ਨੁਕਸ ਸੀ, ਕਿਸੇ ਨੇ ਦੱਸਿਆ ਸੀ ਵੀ ਤੂੰ ਜਾਨਵਰਾਂ ਦਾ ਮਾਸ ਖਾਇਆ ਕਰ, ਤੂੰ ਠੀਕ ਹੋ ਜਾਏਗਾ। ਹੁਣ ਉਹ ਜਿਹੜਾ ਬੰਦਾ ਸੀਗਾ, ਮਤਲਬ ਇਹ ਜਿਹੜਾ ਜੰਗਲਾਂ ਜੁੰਗਲਾਂ 'ਚ ਰਹਿੰਦਾ ਸੀ, ਉਹ ਜਾਨਵਰ ਫੜ ਲੈਂਦਾ ਸੀ, ਸ਼ਿਕਾਰੀ ਜਿਹਨੂੰ ਕਹਿ ਦਈਏ। ਉਹ ਸ਼ਿਕਾਰੀ ਸੀ, ਉਹ ਜਾਲ ਜੂਲ ਲਾ ਕੇ ਅਤੇ ਜਾਨਵਰ ਫੜ ਲਿਆ ਕਰੇ, ਫੜ ਫੜ ਕੇ ਕੈਦ ਕਰ ਲਿਆ ਕਰੇ। ਜਾਲ ਲਾ ਤਾ ਉਹ ਗੱਡੇ ਦੇ ਦੁਆਲੇ ਦੁਆਲੇ ਜਾਲ ਲਾ ਤਾ ਅਤੇ ਵਿੱਚ ਜਾਨਵਰ ਛੱਡੇ ਵੇ, ਅਤੇ ਉੱਥੇ ਆ ਕੇ ਗੱਡੇ ਵਾਲਾ ਵੀ ਆਰਾਮ ਕਰਨ ਲੱਗ ਗਿਆ। ਬਹਿ ਗਏ ਦੋਨੇ। ਉਹ ਉੱਠ ਖੜ੍ਹਿਆ ਅਤੇ ਉਹ ਪੈਣ ਲੱਗਿਆ ਸੀ। ਉਹ ਕਹਿੰਦਾ ਵੀ ਭਗਤਾ ਤੂੰ? ਕਹਿੰਦਾ ਵੀ ਮੈਂ ਤਾਂ ਐਂ ਕਰਕੇ ਯਾਰ ਬੀਜ ਲੈਣ ਆਇਆ, ਫੁੱਲਾਂ ਦੇ ਬੀਜ ਲੈਣੇ ਆ, ਅਤੇ ਉਹ ਮੈਨੂੰ ਕੋਈ ਹਜੇ ਇੱਥੇ ਆਉਂਦਾ ਨਹੀਂ। ਉਹ ਉਹਦੇ ਨਾਲ ਉਹ ਕਹਿੰਦਾ ਤੂੰ ਕਿੱਥੇ ਚੱਲਿਆ? ਕਹਿੰਦਾ ਮੈਂ ਚੱਲਿਆ ਫਲਾਨੇ ਬਾਦਸ਼ਾਹ ਦੇ, ਉਹ ਬਾਦਸ਼ਾਹ ਜਾਨਵਰ ਖਾਂਦਾ, ਤਿੱਤਰ, ਬਟੇਰੇ, ਹੋਰ ਜਾਨਵਰ ਜਿਹੜੇ ਹੈਗੇ ਆ, ਅਤੇ ਮੈਂ ਉਹਨੂੰ ਜਾਨਵਰ ਦੇਣ ਚੱਲਿਆ। ਹੁਣ ਉਹਨੇ ਆਖਿਆ ਵੀ ਇਹ ਜਿਹੜਾ ਪਾਪ ਕਰੀ ਜਾਂਦਾ ਤਾਂ ਯਾਰ ਤਿੱਤਰ ਇਹਨੇ ਵੱਢ ਕੇ ਖਾ ਜਾਣੇ ਰਾਜੇ ਨੇ ਤਾਂ। ਉਹ ਜਿਹੜਾ ਬੀਜ ਲੈਣ ਚੱਲਿਆ ਸੀ, ਉਹ ਕਹਿੰਦਾ ਵੀ ਇਹਨੇ ਤਾਂ ਜਾਨਵਰ ਸਾਰੇ ਵੱਢ ਕੇ ਖਾਏ, ਵੀ ਆਪਾਂ ਜਾਨਵਰ ਨਾ ਛੁਡਾ ਦਈਏ। ਉਹ ਭਾਈ ਜਦੋਂ ਉਹਨੇ ਐਂ ਕਿਹਾ ਅਤੇ ਉਹ ਕਹਿੰਦਾ ਵੀ ਭਗਤਾ ਇਉਂ ਕਰ ਵੀ ਤੂੰ ਰਾਜੇ ਤੋਂ ਕਿੰਨੇ ਪੈਸੇ ਲੈਂਦਾ? ਉਹ ਕਹਿੰਦਾ ਮੈਂ ਲੈਂਦਾ ਪੰਜ ਮੋਹਰਾਂ, ਰਾਜਾ ਮੈਨੂੰ ਦੇ ਦਿੰਦਾ। ਕਹਿੰਦਾ ਜੇ ਤੈਨੂੰ ਪੰਜ ਮੋਹਰਾਂ ਇੱਥੇ ਮਿਲ ਜਾਣ ਤੇ ਜਾਨਵਰ ਛੱਡ ਦੇਂਗਾ? ਕਹਿੰਦਾ ਹਾਂ ਛੱਡ ਦੂੰ, ਆਪਾਂ ਨੂੰ ਤਾਂ ਮੋਹਰਾਂ ਚਾਹੀਦੀਆਂ, ਮੈਂ ਜ਼ਰੂਰੀ ਐਡੀ ਦੂਰ ਜਾਣਾ, ਮੈਂ ਇੱਥੋਂ ਘਰ ਨੂੰ ਮੁੜ ਜੂ। ਉਹ ਕਹਿੰਦਾ ਆਹ ਲੈ ਫੜ ਮੇਰੇ ਤੋਂ ਪੰਜ ਮੋਹਰਾਂ ਅਤੇ ਸਾਰੇ ਜਾਨਵਰ ਛੱਡ ਦੇ। ਕਹਿੰਦਾ ਤੂੰ ਆਪ ਹੀ ਛੱਡ ਦੇ। ਉਹਨੇ ਜਾ ਕੇ ਉੱਤੋਂ ਜਾ ਕੇ ਜਾਲ ਪਾੜਤਾ ਅਤੇ ਜਾਨਵਰ ਫੁਰ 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 ਕਰਕੇ ਸਾਰੇ ਹੀ ਉੱਡ ਗਏ, ਜਮਾਂ ਗੱਡਾ ਖਾਲੀ ਹੋ ਗਿਆ। ਕਹਿੰਦਾ ਲੈ ਤੂੰ ਵੀ ਸੁਰਖਰੂ ਆ ਅਤੇ ਮੈਂ ਵੀ ਸੁਰਖਰੂ ਆ। ਦੋਨੇ ਪੈ ਗਏ ਉੱਥੇ, ਆਰਾਮ ਕਰਨ ਲੱਗ ਗਏ। ਦੋਨਾਂ ਨੂੰ ਨੀਂਦ ਆ ਗਈ, ਗੂੜ੍ਹੀ ਨੀਂਦ ਆ ਗਈ ਅਤੇ ਉਹ ਵੀ ਪਿਆ ਜਿਹੜਾ ਬੀਜ ਲੈਣ ਚੱਲਿਆ ਅਤੇ ਜਿਹੜਾ ਗੱਡਾ ਉਹਨੂੰ ਤਾਂ ਆਉਣੀ ਕਿਉਂਕਿ ਉਹਦਾ ਪੈਸੇ ਨੇੜੇ ਵਿਕ ਗਿਆ ਸਮਾਨ। ਹੁਣ ਜਿਹੜਾ ਬੀਜ ਲੈਣ ਚੱਲਿਆ ਸੀ, ਉਹਦੇ ਕੋਲ ਨਾ ਉਹ ਜਾਨਵਰ ਆ ਗਏ ਸੁਪਨੇ ਦੇ ਵਿੱਚ ਸਾਰੇ ਹੀ। ਉਹ ਕਹਿੰਦੇ ਭਗਤਾ ਤੂੰ ਸਾਡੀ ਜਾਨ ਬਚਾਈ ਆ, ਜਿਹੜੇ ਕੰਮ ਤੂੰ ਚੱਲਿਆ ਸੀ ਸਾਨੂੰ ਕੰਮ।